ਟੇਕੂ ਪਿੰਡ ਦੇ ਵਿੱਚ ਆਏ ਆ ਤੇ ਇੱਥੇ ਅਸੀਂ ਇੱਕ ਮੀਟਿੰਗ ਕਰਨੀ ਸੀ ਰਿਗਾਰਡਿੰਗ ਡਰੱਗਸ ਨੂੰ ਲੈ ਕੇ ਤੇ ਪਿੰਡ ਵਾਲਿਆਂ ਨੇ ਵੀ ਮਤਆ ਪਾਇਆ ਵੀ ਅਸੀਂ ਪਿੰਡ ਦੇ ਵਿੱਚ ਬਿਲਕੁਲ ਵੀ ਨਸ਼ਾ ਜਿਹੜਾ ਨਹੀਂ ਵਿਕਣ ਦਿੱਤਾ ਜਾਊਗਾ ਔਰ ਜਿਹੜੇ ਬੱਚੇ ਇੱਥੇ ਕਰਦੇ ਆ ਇਥੋਂ ਪਿੰਡ ਦੀ ਇਹੀ ਸ਼ਿਕਾਇਤ ਆ ਰਹੀ ਸੀ ਕਿ ਇੱਥੋਂ ਦੇ ਬੱਚੇ ਜਿਹੜੇ ਆ ਬਾਹਰੋਂ ਨਸ਼ਾ ਲਿਆ ਕੇ ਉਹ ਕਰਦੇ ਆ ਤੇ ਅਸੀਂ ਹੁਣ ਉਹਨਾਂ ਉਹਨਾਂ ਬੰਦਿਆਂ ਦੇ ਸਾਰਿਆਂ ਦੇ ਨਾਮ ਵੀ ਲੈ ਲਏ ਆ ਤੇ ਸਾਡੀ ਪੂਰੀ ਕੋਸ਼ਿਸ਼ ਇਹੀ ਰਹੂਗੀ ਕਿ ਜਿਹੜੇ ਬੱਚੇ ਨਸ਼ਾ ਕਰਦੇ ਆ ਪਹਿਲ ਦੇ ਆਧਾਰ ਤੇ ਪਹਿਲਾਂ ਤਾਂ ਉਹਨਾਂ ਨੂੰ ਐਡਮਿਟ ਕਰਵਾਇਆ ਜਾਵੇ ਹਸਪੀਟਲ ਦੇ ਵਿੱਚ ਜਿਹੜੀ ਇਸ ਬਿਮਾਰੀ ਦੇ ਉੱਪਰ ਲੱਗੇ ਆ ਪਹਿਲਾਂ ਉਹਨਾਂ ਨੂੰ ਉੱਥੋਂ ਸੇਫ ਕੀਤਾ ਜਾਵੇ ਤੇ ਨਾਲ ਦੇ ਨਾਲ ਅਸੀਂ ਜਿਹੜੇ ਨਾਮ ਸਾਨੂੰ ਦੱਸਿਆ ਉਹਨਾਂ ਨੂੰ ਰਾਉਂਡ ਅਪ ਕਰਕੇ ਤੇ ਉਹਨਾਂ ਦੀ ਬੰਦੀ ਸਜ਼ਾ ਉਹਨਾਂ ਨੂੰ ਦਿੱਤੀ ਜਾਵੇ ਇੱਕ ਤਕਦੀ ਮੈਂਬਰ ਕਮੇਟੀ ਬਣੀ ਹੈ ਇਹਨਾਂ ਨੂੰ ਦੋ ਤਰ੍ਹਾਂ ਦੀਆਂ ਕਠੜਾਈਆਂ ਉਹਨਾਂ ਦੇ ਪਰਸਨਲ ਨੂੰ ਵੀ ਦਿਖਾ ਦਿੱਤਾ ਹੈ ਜੀ ਇਹਨਾਂ ਨੇ ਸਾਨੂੰ ਆ ਕਾਫੀ ਜਿਹੜੀਆਂ ਟਿਪਸ ਦਿੱਤੀਆਂ ਹੋਈਆਂ ਆ ਉਹ ਮੈਂ ਹੁਣ ਨਹੀਂ ਦੱਸ ਸਕਦੀ ਉਹਨਾਂ ਤਾਂ ਅਸੀਂ ਪੂਰਾ ਕੰਮ ਕੀਤਾ ਜਾਊਗਾ ਮੇਰੇ ਨਾਲ ਐਸ ਐਚਓ ਸਦਰ 90 ਵੀ ਆਏ ਹੋਇਆ ਔਰ ਚੌਂਕੀ ਇਨਚਾਰਜ ਵੀ ਆਇਆ ਤੇ ਅਸੀਂ ਉਹ ਸਾਰੇ ਪੁਆਇੰਟ ਜਿਹੜੇ ਨੋਟ ਕਰ ਲੈ ਕਰ ਲਏ ਆ ਤੇ ਸਾਡਾ ਹੁਣ ਉਹੀ ਫੋਕਸ ਰਹੂਗਾ ਜਿਹੜੇ ਇਹਨਾਂ ਨੇ ਪੁਆਇੰਟ ਦਿੱਤੇ ਆ ਤੇ ਮੈਂ ਤੁਹਾਨੂੰ ਮਤਲਬ ਅਜ ਇੱਕ ਵਾਅਦਾ ਕਰਕੇ ਗਈਆਂ ਪਿੰਡ ਵਾਲਿਆਂ ਦੇ ਨਾਲ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਥੋਂ ਨਸ਼ਾ ਜਿਹੜਾ ਬਿਲਕੁਲ ਖਤਮ ਕੀਤਾ ਜਾਊਗਾ ਮੈਂ ਇੱਕ ਇਹ ਵੀ ਇਹਨਾਂ ਨੂੰ ਮੈਸੇਜ ਦੇਣਾ ਚਾਹੁੰਦੀ ਆ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ ਜ਼ਰੂਰ ਕਰਾਉਣ ਜਿਹੜਾ ਇਹ ਨਸ਼ੇ ਵਰਗੀ ਬਿਮਾਰੀ ਨੂੰ ਜੇ ਆਪਾਂ ਮਤਲਬ ਮਾਤ ਦੇਣੀ ਆ ਤੇ ਆਪਨੂੰ ਨਾਲ-ਨਾਲ ਖੇਡਣਾ ਜ਼ਰੂਰ ਕਰਾਉਣਾ ਹੈ ਜ਼ਾਇਦੀਆਂ ਜੇ ਪਿੰਡ ਦੇ ਵਿੱਚ ਖੇਡਾਂ ਦਾ ਮਾਹੌਲ ਹੋਊਗਾ ਤੇ ਬੱਚਿਆਂ ਨੂੰ ਜਿਹੜਾ ਆਪਾਂ ਇਹੋ ਜਿਹੇ ਬਿਮਾਰੀ ਤੋਂ ਦੂਰ ਰੱਖ ਸਕਦੇ ਆ। ਜਿੰਦ ਨੇ ਬਹੁਤ ਵਧੀਆ ਪ੍ਰਚਾਰ ਕੀਤਾ ਬਾਕੀ ਪਿੰਡਾਂ ਨੂੰ ਵੀ ਕਿਸੇ ਜੰਗੂ ਬਾਕੀ ਪਿੰਡਾਂ ਨੂੰ ਇਹਦਾ ਕੰਪੀਟਿਸ਼ਨ ਨਹੀਂ ਹਲਾਉਣੇ ਕਿ ਜੀ ਮੈਂ ਤਾਂ ਸਾਰੇ ਪੰਜਾਬ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਪੀ ਵੱਧ ਤੋਂ ਵੱਧ ਜਿਹੜੀਆਂ ਆ ਇਦਾਂ ਦੀਆਂ ਕਮੇਟੀਆਂ ਬਣਾਣ ਇਕਜੁੱਟ ਹੋਣ ਜਿੰਨਾ ਚਿਰ ਆਪਾਂ ਸਾਰੇ ਇਕੱਠੇ ਨਹੀਂ ਹੁੰਦੇ ਇਦਾਂ ਦੀ ਬਿਮਾਰੀ ਨੂੰ ਮਾਤ ਆਪਾਂ ਨਹੀਂ ਪਾ ਸਕਦੇ ਜੇ ਆਪਾਂ ਸਾਰੇ ਆ ਪੁਲਿਸ ਹੋ ਗਏ ਆਪਾ ਸਿਵਲ ਪ੍ਰਸ਼ਾਸਨ ਹੋ ਗਿਆ ਜੇ ਆਮ ਪਬਲਿਕ ਹੋ ਗਈ ਜੇ ਸਾਰੇ ਆਪਾਂ ਇਕੱਠੇ ਹੋ ਕੇ ਇੱਕ ਮਾੜੇ ਕੰਮ ਤੇ ਕੰਮ ਕਰਾਂਗੇ ਨਾ ਤੇ ਉਹਨੂੰ ਆਪਾਂ ਜ਼ਰੂਰ ਹਰਾ ਪਾਵਾਂਗੇ ਤਾਂ ਮੇਰੇ ਸਾਰੇ ਪੰਜਾਬ ਵਾਸੀਆਂ ਨੂੰ ਇਹ ਹੀ ਅਪੀਲ ਆ ਕਿ ਜੇ ਆਪਾਂ ਆਪਣੀ ਨੌਜਵਾਨ ਪੀੜੀ ਨੂੰ ਬਚਾਉਣਾ ਆ ਤਾਂ ਆਪਾਂ ਨੂੰ ਇੱਕ ਜੱਟ ਨਾ ਪਾਉਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਡੀਐਸਪੀ ਸਾਹਿਬ ਮਨਦੀਪ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਜਿਵੇਂ ਕੀ ਕਰ ਲੈ ਸੀ ਸਾਡੇ ਪਿੰਡ 'ਚ 31 ਮੈਂਬਰੀ ਕਮੇਟੀ ਬਣਾਈ ਤੀ ਤੇ ਉਹਨਾਂ ਦੀ ਤੇ ਆਪਣੇ ਖਬਰ ਲਈ ਤਾਂ ਖਬਰ ਉਹ ਰਾਤੋਂ ਰਾਤ ਸਾਰੇ ਪਹੁੰਚ ਗਈ ਤੇ ਅੱਜ ਮੈਡਮ ਮਨਦੀਪ ਕੌਰ ਡੀਐਸਪੀ ਨਾਭਾ ਸਾਡੇ ਵਿਚਕਾਰ ਆਏ ਤੇ ਸਾਨੂੰ ਅੱਲਾ ਸਿਹਰੀ ਦੇ ਕੇ ਗਏ ਤੇ ਸਾਨੂੰ ਕਿਹਾ ਵੀ ਜੋ ਵੇਚਦਾ ਸਾਨੂੰ ਉਹਨਾਂ ਦੇ ਕੰਟੈਕਟ ਨੰਬਰ ਦੋ ਕਿੱਥੇ ਵੇਚਦੇ ਨੇ ਕਿੱਥੇ ਫੜਾ ਕੇ ਜਾਂਦੇ ਨੇ ਜਾਂ ਜਿਹੜੇ ਪੀਂਦੇ ਨੇ ਮਰੀਜ਼ ਨੇ ਮੁੰਡੇ ਉਹਨਾਂ ਨੂੰ ਸਾਡੇ ਸਾਥ ਨਾਲ ਉਹਨਾਂ ਦੇ ਮਾਪਿਆਂ ਦੇ ਸਾਥ ਨਾਲ ਐਡਮਿਟ ਕਰਾਓ ਪੰਜਾਬ ਸਰਕਾਰ ਉਹਨਾਂ ਨੂੰ ਐਡਮਿਟ ਕਰਨ ਵਾਸਤੇ ਮਿਰਜੰਦਰ ਹਸਪਤਾਲ ਤੇ ਹੋਰ ਕਈ ਹਸਪਤਾਲ ਦੇ ਰਹੀ ਆ ਇਹ ਕਰਨਾ ਚਾਹੁੰਗਾ ਕਮੇਟੀ ਬਣ ਗਈ ਲਵਾਣਾ ਕਰਮੂ ਜਟੇ ਇੱਕੋ ਜਿ ਬਣ ਗਈ ਇਕੱਠੀ ਕਮੇਟੀ ਬਣ ਗਈ ਹੋਰ ਪਿੰਡਾਂ ਨੂੰ ਵਿਚਾਂ ਦਾ ਉਪਰਾਲਾ ਕਰਨੇ ਚਾਹੀਦਾ ਹਾਂ ਜਿੰਮੇ ਸਾਡੇ ਪਿੰਡ ਦੇ ਨੇ ਦਵਾਣਾ ਕਰਮੂ ਟੇਕੋ ਮਾਡਲ ਟਾਊਨ ਨੇ ਸਾਥ ਦਿੱਤਾ ਅਸੀਂ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਾ ਪਿੰਡ ਸਾਡੇ ਨਾਲ ਖੜਾ ਅਸੀਂ ਹਰ ਪਿੰਡਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਪਿੰਡ ਦੇ ਸਾਰੇ ਪਿੰਡ ਆਪਣੇ ਆਪਣੇ ਪਿੰਡਾਂ ਦੇ ਵਿੱਚ ਇੱਕ ਕਮੇਟੀ ਬਣਾਉਣ ਉਹ ਕਮੇਟੀ ਵੀ ਜਿੰਮੇ ਬਣਾ ਕੇ ਕਮੇਟੀ ਦੇ ਵਧੀਆ ਤੌਰ ਤੇ ਕੰਮ ਕਰਨ ਵੀ ਜਿਹੜਾ ਦੇਨੋਂ ਵੇਚਣ ਆਉਂਦਾ ਉਹਨੂੰ ਫੜਕੇ ਪੁਲਿਸ ਨੂੰ ਦੇਣ ਜਾਂ ਜਿਹੜੇ ਪੀਂਦੇ ਨੇ ਉਹਨਾਂ ਦਾ ਟ੍ਰੀਟਮੈਂਟ ਕਰਾਉਣ ਏ ਬਹੁਤ ਵਧੀਆ ਸਾਨੂੰ ਪ੍ਰਸ਼ਾਸਨ ਦਾ ਸਾਥ ਮਿਲ ਰਿਹਾ ਜੀ ਆਪਣੇ ਡਿਪਟੀ ਮੈਡਮ ਆਏ ਨੇ ਚੌਕੀ ਇੰਚਾਰਜ ਜੀ ਖਾਲਾ ਸਾਰਾਪੁਰ ਪੁਲਿਸ ਪ੍ਰਸ਼ਾਸਨ ਤੇ ਆਪਣੇ ਤਿੰਨੇ ਚਾਰੇ ਨਗਰਾਂ ਨੇ ਰਲ ਕੇ ਜੀ ਕਮੇਟੀ ਬਣਾਈਆ ਨਸ਼ੇ ਖਿਲਾਫ ਜੀ ਬਹੁਤ ਬੁਰੀ ਹਾਲਤਾ ਸਾਡੇ ਕਈ ਨੌਜਵਾਨਾਂ ਦੀ ਮੌਤ ਹੋ ਗਈ ਜੀ ਇਹ ਨਸ਼ੇ ਕਰਕੇ ਤੇ ਉਤੇ ਆਬਦਾਬਦਾ ਪਿੰਡ ਜੀ ਸਭ ਨੂੰ ਆਪ ਸਾਹਮਣਾ ਬੂ ਤਾਂ ਕੋਈ ਠੱਲਰ ਪੂ ਜਾ ਕੇ ਬਹੁਤ ਜ਼ਿਆਦਾ ਬੁਰੀ ਹਾਲਤਾ ਪਾਲਸ ਪਰਿਸ਼ਾਸ਼ਣ ਸਾਡਾ ਪੂਰਾ ਸਾਥ ਦੇ ਰਿਆ ਤੇ ਸਾਰੀਆਂ ਪੰਚਾਇਤਾਂ ਸਾਥ ਦੇ ਰੀਆਂ ਨੇ ਜੀ ਤੇ ਇੱਕ ਗੱਲ ਇਹ ਹੈ ਜੀ ਜਦੋਂ ਕੋਈ ਬੱਚਾ ਆਪਦਾ ਨਵਾਂ ਨਵਾਂ ਲੱਗਦਾ ਮਾਪੇ ਪਾਪਾ ਨੂੰ ਨਹੀਂ ਪਤਾ ਹੁੰਦਾ ਜੀ ਇਹ ਗੱਲ ਦਾ ਉਹ ਕੋਈ ਭੈਣ ਭਾਈ ਦੱਸਦਾ ਜਦ ਮਾਪੇ ਪਾਪਾ ਗੁੱਸਾ ਕਰਦਾ ਵੀ ਕਿਉਂ ਕਹਿੰਦੇ ਸਾਡੇ ਬੱਚੇ ਨੂੰ ਕਦੇ ਵੀ ਇਹ ਗੱਲ ਦਾ ਗੁੱਸਾ ਨਾ ਕਰੋ ਜੀ ਸਮਾ ਉਹਦਾ ਧੰਨਵਾਦ ਕਰੋ ਜਾਨੂੰ ਫਿਰ ਘਰਦਿਆਂ ਨੂੰ ਪਤਾ ਲੱਗਦਾ ਜਾਨੂੰ ਗੱਲ ਬਹੁਤ ਦੂਰ ਭੱਗ ਜਾਂਦੀ ਹੈ ਜੀ ਜੇ ਕੋਈ ਆਪਣਾ ਭੈਣ ਭਾਈ ਚਾਹੇ ਬੈਰੀ ਦਾ ਬੱਚਾ ਜੀ ਉਹਦੇ ਜੇ ਆਪਾਂ ਨੂੰ ਕੋਈ ਗੱਲ ਪਤਾ ਲੱਗਦੀ ਆ ਤਾਂ ਉੱਲਾ ਨਾ ਰੱਖੋ ਉਹਦੇ ਘਰੇ ਦੱਸੋ ਵੀ ਇਹ ਮਾੜੀ ਸ਼ੰਗਤ ਚੋਂ ਬੈੰਦਾ ਤਾਂ ਜਾ ਕੇ ਕੋਈ ਮਾੜਾ ਮੋਟਾ ਠੱਲਰ ਬੋ ਜੀ ਬਹੁਤ ਜ਼ਿਆਦਾ ਬੁਰੀ ਹਾਲਤਾਂ ਨੇ ਬਹੁਤ ਨੌਜਵਾਨਾਂ ਦਾ ਧੰਨਵਾਦ ਆ ਸਾਰੇ ਨੌਜਵਾਨਾਂ ਨੇ ਰਲ ਕੇ ਜੀ ਕਮੇਟੀ ਬਣਾਈ ਆ ਅਸੀਂ ਪੰਚਾਇਤਾਂ ਵੱਲੋਂ ਪੂਰਾ ਸਾਥ ਦੇਵਾਂਗੇ ਜੀ ਇਹਨਾਂ ਦਾ ਜਿੱਥੇ ਵੀ ਲੋੜ ਹੋਵੇ ਤੇ ਪੁਲਿਸ ਪ੍ਰਸ਼ਾਸਨ ਦੀ ਮੈਡਮ ਮਨਦੀਪ ਕੌਰ ਆਏ ਨੇ ਉਹਨਾਂ ਦਾ ਸਾਨੂੰ ਬਹੁਤ ਸਹਿਯੋਗ ਆ ਜੀ ਕੱਲ ਸਾਡੇ ਕਮੇਟੀ ਬਣਾਈ ਸੀ ਜੀ 33 ਮੈਂਬਰੀ ਸਾਡੇ ਪੱਤਰਕਾਰ ਨੇ ਪੰਜਾਹਰ ਲਈ ਖਬਰਦਾਰ ਹੋਇਆ ਜੀ ਪ੍ਰਸ਼ਾਸਨ ਆਇਆ ਸਾਡੇ ਕੋਲੇ ਮੈਡਮ ਐਸ ਡੀ ਐਸ ਪੀ ਜਿਹੜੀ ਸਰਕਾਰ ਦੀ ਨਸ਼ਿਆਂ ਵਿਰੁੱਧ ਮੀਮ ਜਲਾਈ ਹੋਈ ਆ ਉਹਦੇ ਤਹਿਤ ਸਾਡੇ ਨਾਲ ਗੱਲਬਾਤ ਕਰੀ ਅਸੀਂ ਮੈਡਮ ਨੂੰ ਦੱਸਿਆ ਵੀ ਨਸ਼ਾ ਔਰੇ ਮੁੰਡੇ ਕਰਦੇ ਆ ਬਹੁਤ ਜ਼ਿਆਦੇ ਵੀ ਜਿਹੜੇ ਦੇਣ ਆਉਂਦੇ ਨੇ ਉਹਨਾਂ 'ਤੇ ਤੁਸੀਂ ਕਾਰਵਾਈ ਕਰੋ ਜਗ੍ਹਾ ਦੱਸੀ ਸੀ ਉਹਨਾਂ ਨੂੰ ਵੀ ਇੱਥੇ-ਇੱਥੇ ਹੁੰਦੇ ਨੇ ਉਹ ਕਹਿੰਦੇ ਕਿ ਕਰਾਂਗੇ ਅਸੀਂ ਤੁਹਾਡੇ ਨਾਲ ਸੰਯੋਗ ਅਸੀਂ ਵੀ ਕਰਾਂਗੇ ਤੁਸੀਂ ਵੀ ਕਰੋ ਸੰਯੋਗ ਤੇ ਆਪਣਾ ਕੁਝ 90 ਜਗ੍ਹਾ ਨੇ ਉਹਨਾਂ ਨੂੰ ਮੈਂ ਦੱਸਿਆ ਮੁੰਡਿਆਂ ਨੇ ਵੀ ਉੱਥੇ-ਉੱਥੇ ਨਸ਼ਾ ਵਿਕਦਾ ਆ ਜਾਂ ਕਰਨ ਜਾਂਦੇ ਨੇ ਉਹਦੇ ਸਬੰਧ ਵਿੱਚ ਸਹਿਯੋਗ ਕਰਿਆ ਮੈਡਮ ਨੇ ਸਾਡਾ ਬਹੁਤ ਤੇ ਅਸੀਂ ਪਿੰਡ ਵੱਲੋਂ ਸਾਰੇ ਜਣੇ ਨੇ ਰਲ ਕੇ ਇੱਕ ਗਰੁੱਪ ਬਣਾਇਆ WhatsApp ਉਹਦੇ ਵਿੱਚ ਬੰਦੇ ਜੋੜੇ ਨੇ ਅਸੀਂ ਵੀ ਜੇ ਕੋਈ ਨਸ਼ਾ ਕਰਦਾ ਜਾਂ ਕੋਈ ਦੇਣ ਆਉਂਦਾ ਇੱਕ ਦੂਜੇ ਨੂੰ ਮੈਸੇਜ ਲਾਵੋ ਉੱਥੋਂ ਉਹਨਾਂ ਨੂੰ ਭਜਾਓ ਪ੍ਰਸ਼ਾਸਨ ਨੂੰ ਦੱਸੋ ਪ੍ਰਸ਼ਾਸਨ ਆਪਣਾ ਸਾਥ ਦੇਊਗਾ ਪਿੰਡੋਂ ਅਸੀਂ ਹੋਰ ਪਿੰਡਾਂ ਨੂੰ ਵੀ ਅਪੀਲ ਕਰਦੇ ਆਂ ਇਹ ਗੱਲ ਵੀ ਤੁਸੀਂ ਵੀ ਇਸ ਤਰ੍ਹਾਂ ਕਮੇਡੀਆਂ ਬਣਾਵੋ ਪਰ ਨਸ਼ੇ ਨੂੰ ਜੜ ਨੂੰ ਖਤਮ ਕਰੀਏ ਆਉਣ ਵਾਲੀ ਪੀੜ੍ਹੀ ਵੱਜ ਜਾਵੇ ਆਪਣੀ ਕੋਈ ਨਵਾਂ ਨਾ ਲੱਗੇ ਜਿਹੜਾ ਪੁਰਾਣਾ ਲੱਗਿਆ ਹੋਇਆ ਪੁਰਾਣਾ ਮੁੰਡਾ ਲੱਗਿਆ ਹੋਇਆ ਉਹਨੂੰ ਦਵਾਈ ਦਵਾਵਾਂਗੇ ਆਪਾਂ ਹੋਰ ਅਪਰਾਲਾ ਹੋਊ ਕੋਈ ਇਹਨੂੰ ਲੋੜ ਹੋਊਗੀ ਉਸ ਤਰ੍ਹਾਂ ਦੀ ਉਹ ਆਪਾਂ ਕਰਾਂਗੇ ਅਸੀਂ ਕਮੇਟੀ ਬਣਨ ਤੋਂ ਬਾਅਦ ਵੀ ਕੋਈ ਅਸਰ ਪਿਆ ਆਸਰ ਕੱਲ ਇੱਕ ਮੁੰਡਾ ਸਾਡੇ ਨਾਲ ਜਦ ਅਸੀਂ ਕਮੇਟੀ ਬਣਾ ਰਹੇ تھے ਉਹ ਕਹਿੰਦਾ ਵੀ ਮੈਂ ਨਸ਼ਾ ਛੱਡਦਾ ਮੈਨੂੰ ਅਸੀਂ ਗਿਆ ਤੈਨੂੰ ਦਵਾਈ ਦਿਵਾਵਾਂਗੇ ਇੱਕ ਦੋ ਮੁੰਡੇ ਕਰਦੇ ਸੀ ਘਰੇ ਵੀ ਜਾ ਕੇ ਉਹਨਾਂ ਨੇ ਉਹਨਾਂ ਨੂੰ ਬੇਨਤੀ ਕਰਕੇ ਆਏ ਵੀ ਤੁਸੀਂ ਕੋਰੋਨਾ ਨਸ਼ਾ ਜੇ ਨਸ਼ੇ ਵਾਲਾ ਕੋਈ ਆਉਂਦਾ ਸਾਨੂੰ ਦੱਸੋ ਤੁਹਾਡੇ ਕੋਲੇ ਇੱਥੇ ਬੈਠੋ ਇਕੱਠਾ ਨਾ ਕਰੋ ਤੇ ਹੁਣ ਜਿਵੇਂ ਇੱਥੇ ਆਪਾਂ ਖੜੇ ਆ ਜਗਾ ਤੇ ਇੱਥੇ ਵੀ ਮੁੰਡੇ ਆਉਂਦੇ ਨੇ ਅਸੀਂ ਰੋਕ ਕੇ ਨੇ ਹੁਣ ਰਾਤ ਠੰਡ ਪਈ ਰਹੀ ਆ ਕੁਸੇਗਾ ਹੋਰ ਨਿਕਦੋ ਉੱਥੇ ਵੀ ਅਸੀਂ ਕਿਹਾ ਵੀ ਤੁਸੀਂ ਭਾਈ ਇੱਥੇ ਇਕੱਠਾ ਨਾ ਕਰੋ ਇਕੱਠਾ ਹੁੰਦਾ ਉਹਨੂੰ ਦੇਖ ਕੇ ਨਮਾ ਨਾ ਕੋਈ ਲੱਗੇ ਨਾਲ ਪਰਾਣਾ ਦਾ ਕਰੇ ਰਿਹਾ ਉਹਨੂੰ ਦਵਾਈ ਦਿਵਾ ਕੇ ਵਿਚਾਰਾਂਗੇ ਜਿਹੜਾ ਨਵਾਂ ਲੱਗ ਗਿਆ ਉਹਨੂੰ ਆਪਾਂ ਇੱਕ ਨਾਮ ਪਤਾ ਲੱਗਦਾ ਅਗਲੇ ਨੂੰ ਹੁਣ ਜੇ ਮੈਂ ਅਸੀਂ 30 32 ਬੰਦੇ ਇਕੱਠੇ ਹੋ ਗਏ ਮੁੰਡੇ ਉਹਦੇ ਨਾਲ ਫਰਕ ਬਹੁਤ ਪਿਆ ਚੀਜ਼ ਦਾ ਬੇਮਤਲ ਹੁਣ ਇਕੱਠੇ ਹੁੰਦੇ ਇੱਥੇ ਖੜ੍ਹ ਜਾਂਦੇ ਨੇ ਉਹਨੂੰ ਦੇਖ ਕੇ ਕੋਈ ਸੁੱਖੇ ਦੀ ਲੱਗਿਆ ਸੁੱਖੇ ਤੋਂ ਗਾਹ ਵੱਧ ਜਾਂਦਾ ਇਹ ਜਿਹੜਾ ਅੱਜ ਮੈਟਰ ਹੈ ਜੀ ਇਹ ਸਾਡਾ ਨਸ਼ਿਆਂ ਪ੍ਰੁੱਧ ਹੋਇਆ ਇੱਥੇ ਇੱਕ ਕਮੇਟੀ ਬਣਾਈ ਗਈ ਆ ਸਾਰਾ ਆਪਣਾ ਪੁਲਿਸ ਪ੍ਰਸ਼ਾਸਨ ਆਇਆ ਉਹਨਾਂ ਨੇ ਵੀ ਸਾਨੂੰ ਬੜਾ ਸੰਯੋਗ ਦਿੱਤਾ ਤਾਂ ਕਿ ਨਸ਼ੇ ਨੂੰ ਰੋਕਿਆ ਜਾ ਸਕੇ ਨਸ਼ੇ ਨੂੰ ਰੋਕ ਕੇ ਬੱਚਿਆਂ ਨੂੰ ਇੱਕ ਸਪੋਰਟਸ ਵੱਲ ਜੋੜਿਆ ਜਾਵੇ ਤਾਂ ਕਿ ਨਸ਼ਾ ਘਟ ਜਾਵੇ ਸਾਡੀ ਅਪੀਲ ਹੈ ਜੀ ਮੌਕੇ ਦੀ ਸਰਕਾਰ ਨੂੰ ਸਾਡੇ ਐਮ.ਐਲ.ਏ. ਸਾਹਿਬ ਨੂੰ ਕਿ ਉਹ ਸਾਡਾ ਸਹਿਯੋਗ ਦੇਣ ਸਾਡੇ ਪਿੰਡ ਵੱਲ ਦੇਖਣ ਤਾਂ ਜੋ ਅਸੀਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਕਰ ਲਈਏ ਤੇ ਬੱਚਿਆਂ ਨੂੰ ਅਸੀਂ ਸਪੋਰਟਸ ਵੱਲ ਜੋੜ ਲਈਏ ਤਾਂ ਜੋ ਉਹ ਨਸ਼ਿਆਂ ਤੋਂ ਬਚ ਜਾਣ ਤੁਹਾਡੇ ਵੱਲੋਂ ਕੀ ਪਹਿਲਾਂ ਕੀਤਾ ਜਾ ਰਿਹਾ ਹੈ ਇਸ ਨੂੰ ਦੇ ਵਿੱਚ ਸਾਡੇ ਵੱਲੋਂ ਅਸੀਂ ਆਪਣੇ ਬੱਚਿਆਂ ਨੂੰ ਗੇਮਾਂ ਪ੍ਰਤੀ ਜੋੜ ਕੇ ਉਹਨਾਂ ਨਸ਼ਾ ਤੋਂ ਰਹਿਤ ਕਰਨ ਲਈ ਅੱਜ ਦਾ ਸਾਰਾ ਪਿੰਡ ਅਸੀਂ ਸਭ ਮੈਂ ਸਾਰਕਾ ਫੌਜੀ ਉਹਨਾਂ ਦੇ ਨਾਲ ਸਾਡੇ ਬੱਚੇ ਸਾਡੇ ਸਾਥ ਦੇਣ ਸਾਡੀ ਸਰਕਾਰ ਸਾਡਾ ਸਾਥ ਦੇਵੇ ਤਾਂ ਜੋ ਸਾਡੇ ਬੱਚੇ ਜਿਹੜੇ ਨਸ਼ਿਆਂ ਦੇ ਨਾਲ ਜੁੜੇ ਹੋਏ ਨੇ ਉਹ ਸਪੋਰਟ ਵੱਲ ਜਿਆਦਾ ਤੋਂ ਜਿਆਦਾ ਧਿਆਨ ਦੇਣ ਤੇ ਉਹ ਨਸ਼ਿਆਂ ਤੋਂ ਬਚ ਜਾਣ ਆਪਣਾ ਹਲਕਾ ਜਿਹੜਾ ਦੋ ਇਲਾਕਿਆਂ 'ਚ ਪੈਂਦਾ ਇੱਕ ਤਾਂ ਬਲਾਕ ਨਾਪਾ ਪੈਂਦਾ ਇੱਕ ਪਟਿਆਲਾ ਵਿਖੇ ਪੈਂਦਾ ਪੰਨ ਦੇਖੋ ਸਾਡੇ ਐਮਐਲਏ ਗੁਰਦੇਵ ਸਿੰਘ ਦੇਮਾਨ ਨੇ ਕਿਤੇ ਡਾਕਟਰ ਬਲਦੇਵ ਸਿੰਘ ਮੰਤਰੀ ਨੇ ਧੰਨਵਾਦ ਜੀ ਸਾਡੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਆਪਣੇ ਦਿਹਾਤੀਤੋਂ ਨੇ ਉਹਨਾਂ ਨੂੰ ਸਾਡੀ ਅਪੀਲ ਆ ਕਿ ਉਹ ਸਾਡੇ ਪਿੰਡ ਵਿੱਚ ਇੱਕ ਵਾਰੀ ਆ ਕੇ ਸਾਡੇ ਪਿੰਡ ਦਾ ਦੌਰਾ ਕਰਨ ਤਾਂ ਜੋ ਅਸੀਂ ਉਹਨਾਂ ਨੂੰ ਆਪਣੀਆਂ ਪ੍ਰੋਬਲਮਾਂ ਦੱਸੀਏ ਸਾਡੇ ਪਿੰਡ ਤੇ ਜਿਹੜੀ ਅੱਜ ਕਮੇਟੀ ਬਣਾਈ ਦੀ ਆ ਸਾਡੀ ਆਵਾਜ਼ ਉਹਨਾਂ ਤੱਕ ਪਹੁੰਚੇ ਤਾਂ ਜੋ ਅਸੀਂ ਨਵੇਂ ਬੱਚਿਆਂ ਨੂੰ ਜਿਹੜੇ ਸਾਡੇ ਨਸ਼ਿਆਂ ਨਾਲ ਤੇ ਨਾਲ ਜੁੜਮਣੇ ਲੱਗਣੇ ਉਹਨਾਂ ਨੂੰ ਅਸੀਂ ਹਟਾ ਕੇ ਇੱਕ ਸਪੋਰਟਸ ਵੱਲ ਜੋੜਿਆ ਜਾਵੇ ਜਿਹੜੀ ਸਾਡੀ ਮੌਕੇ ਦੀ ਸਰਕਾਰ ਉਹਦੇ ਤੱਕ ਸਾਡੀ ਅਪੀਲ ਆ कि ਸਾਨੂੰ ਜਿਆਦਾ ਤੋਂ ਜਿਆਦਾ ਸਪੋਰਟਸ ਚੋ ਕਿੱਟਾਂ ਨੇ ਉਹ ਮੁਹੱਈਆ ਕਰਾਈਆਂ ਜਾਣ ਤਾਂ ਜੋ ਅਸੀਂ ਬੱਚਿਆਂ ਨੂੰ ਉਹਨਾਂ ਵੱਲ ਉਤਸ਼ਾਹਤ ਕਰ ਸਕੀਏ ਬੱਚਿਆਂ ਨੂੰ ਵਿਡਿਆਨਾ ਜੋੜਨ ਵਾਸਤੇ ਸਰਕਾਰ ਤੋਂ ਕਿੰਨੀ ਮਦਦ ਚਾਹੀਦੀ ਹੈ ਅਸੀਂ ਕਹਿੰਦੇ ਵੀ ਜਿਹੜੇ ਸਾਡੇ ਬੱਚੇ ਨੇ ਉਹਨਾਂ ਵੱਲ ਸਰਕਾਰ ਵੱੱਟ ਵੱੱਟ ਧਿਆਨ ਦੇਵੇ ਜਿਹੜੀਆਂ ਚੀਜ਼ਾਂ ਦੀ ਉਹਨਾਂ ਨੂੰ ਜ਼ਰੂਰਤ ਆ ਉਹ ਸਾਡੇ ਤੱਕ ਮੁਹੱਈਆ ਕਰਾਈਆਂ ਜਾਣ ਤਾਂ ਜੋ ਅਸੀਂ ਆਪਣੇ ਬੱਚਿਆਂ ਨੂੰ ਉਹ ਚੀਜ਼ਾਂ ਦਿਖਾ ਕੇ ਉਹਨਾਂ ਨੂੰ ਉੱਚੇ ਲੈਵਲ ਤੱਕ ਪਹੁੰਚਾ ਸਕੀਏ ਬਾ ਬਹੁਤ ਬਹੁਤ ਧੰਨਵਾਦ ਸਾਡੇ ਦਿੱਤੀ ਸਾਹਿਬ ਅੱਜ ਦੇ ਪੰਜ ਦਸ ਮਿੰਟ ਦੇ ਵਿੱਚ ਬਹੁਤ ਹੀ ਆਪਣੇ ਵਿਚਾਰ ਰੱਖਣ ਦੇ ਉਹਨਾਂ ਜੀ ਦਾ ਬਹੁਤ ਬਹੁਤ ਧੰਨਵਾਦ